ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲੱਗੇ ਆਪਾਂ ਕੰਮ ਤੇ ਤੇ ਬੜੇ ਵੀਰਾਂ ਦੇ ਕਮੈਂਟ ਆਉਂਦੇ ਵੀ ਭਰਾ ਹਣ ਤੂੰ ਵੀਡੀਓ ਨਹੀਂ ਪਾਉਂਦਾ ਤੇ ਮੈਂ ਚੱਲ ਅੱਜ ਬਣਾ ਲੈਨੇ ਨਾਲੇ ਕੰਮਕਾਰ ਵਿਖਾ ਦਿੰਨੇ ਆ ਤੇ ਨਾਲੇ ਜੇ ਕੋਈ ਗੱਲਬਾਤ ਹੋਊਗੀ ਉਹ ਦੱਸ ਦਾਂਗੇ ਤੇ ਕੰਮ ਧੰਨਵਾਦ ਦੱਸਦਾ ਕਿਹੜਾ ਡੇਹੇ ਕੰਮ ਕਰ ਲੈ ਕੰਮ ਮਿੱਤਰੋ ਆਪਾਂ ਆ ਡੇਹੇ ਆ ਇਹਦੇ ਲੱਗੇ ਲੱਗੇ ਜਿਦਾਂ ਸੇਰੇ ਕਹਿੰਦੇ ਇਹਨਾਂ ਨੂੰ ਜਿਦਾਂ ਉਹ ਬਾ ਸਾਹਮਣੇ ਹਣਾ ਇਹਨਾਂ ਚ ਖੇਤੀ ਹੁੰਦੀ ਆ ਇਥੇ ਇਟਲੀ ਤੇ ਇਹ ਸੇਰੇ ਦੇ ਜਿੱਦਾਂ ਲਾ ਕੇ ਬੰਨੇ ਫਿਰ ਹਵਾ ਨਹੀਂ ਕ੍ਰੋਸ ਹੁੰਦੀ ਅੰਦਰ ਆ ਕਹਾਜ ਆ ਗਿਆ ਬੂਟੀ ਜੀ ਵੱਡੀ ਵੱਡੀ ਜੀ ਇਹ ਡੈ ਆਵੇਂ ਪੁੱਟਣ ਇਧਰੋਂ ਆ ਪੁੱਟ ਕੇ ਸੁੱਟਦੀ ਆ ਹੱਥਾਂ ਨਾਲ ਪੁੱਟੀ ਜਾਂਦੇ ਆ ਦਸਤਾਨੇ ਦੇ ਸੁਨੇ ਪਾਏ ਆ ਤੇ ਇਹ ਪੁੱਟ ਕੇ ਰਹਿਣ ਸੁੱਟਣੇ ਇੱਕ ਉਧਰ ਲੱਗਾ ਪਰਦੀ ਸਾਈਡ ਵੀਰ ਉਹ ਮੇਰੇ ਵੱਲੋਂ ਆਉਣ ਡਿਆ ਤੇ ਮੈਂ ਉਹਦੇ ਵੱਲੋਂ ਜਾਣ ਡਿਆ ਤੇ ਇਹੋ ਆਪਣੇ ਸੇਮ ਬੂਟੀ ਜਿੱਦਾਂ ਦੀ ਆਪਣੇ ਉਥੇ ਉੱਗੀ ਹੁੰਦੀ ਆ ਉਹ ਵੀ ਉਹ ਡੈਂ ਪੁੱਟਣ ਤੇ ਇੱਧਰ ਪਹਿਲਾਂ ਖੀਰੇ ਖੁਰੇ ਸੀ ਤੇ ਹੁਣਾਂ ਤੇ ਕਾਹ ਕੂ ਯੁੱਗਾ ਬਾਅਦ ਚ ਵਗਣ ਵਗੂ ਵੀ ਪੈ ਲਈਏ ਟਾਈਟਰ ਨਾਲ ਫੇਰ ਕੋ ਨਵੀਂ ਐਡ ਮਨਾਵਾਂਗੇ ਇੱਥੇ ਤੇ ਹਾਲ ਫਿਲਹਾਲ ਤੇ ਇਹੋ ਕੰਮ ਕਰਦੇ ਹਾਂ ਹੁਣ ਆਪਾਂ ਕਾਹ ਕੂ ਲਿਆ ਸੀ ਪੁੱਟ ਉਧਰੋਂ ਕੰਮ ਕਾ ਕੇ ਤੇ ਹੁਣ ਇੱਧਰ ਆ ਡੈਂ ਕੰਮ ਕਰਨ ਹੈਗਾ ਤਾਂ ਉਹਦਾ ਇਹ ਵੀ ਕਾਜ ਆਈ ਆ ਪਹਿਲਾਂ ਇੱਥੇ ਲੱਗੀ ਯਕੀਨੀ ਤੇ ਚੱਲ ਬਾਝ ਤੋੜਨ ਨੂੰ ਹਟ ਗਏ ਅੱਜ ਦਾ ਤੋਰੀ ਜੀ ਹੁੰਦੀ ਆ ਇਹ ਤਾਂ ਪੱਕ ਪੁੱਕ ਗਈ ਏਣ ਲੱਗੀ ਤੋੜੀ ਟੁੱਟੀ ਨਹੀਂ ਨਾ ਜੁਕੇ ਨਹੀਂ ਦੇ ਤੇ ਆ ਇਹ ਇਹ ਤਾਂ ਪੱਕੀ ਆ ਨਾ ਇਹ ਵਿਖਣੀ ਸੀ ਇਹੋ ਜੀ ਤੋੜ ਦਾ ਮਤਲਬ ਇਹ ਦੀ ਹੀ ਪਹਿਲਾਂ ਇਹ ਤੇ ਇਥੋਂ ਤਰਪਾਲ ਤਰਪੂ ਲੱਥੀ ਆ ਦਾ ਇਹ ਜਿਹੜੀ ਫਸਲ ਆ ਇਹ ਸਿਆਲ ਦੀ ਆ ਤੇ ਇਹ ਜਿੱਦਾਂ ਹੁਣ ਗਰਮੀ ਥੋੜੀ ਜੀ ਜਿੱਦਾਂ ਘਟੀ ਸੀ ਉਦੋਂ ਨੂੰ ਇਹਦੇ ਉੱਪਰ ਜਿੱਦਾਂ ਤਰਪਾਲ ਐ ਨੀਗੀ ਸੇਕ ਆ ਸੇਕ ਨਹੀਂ ਵੱਜਦਾ ਜ਼ਿਆਦਾ ਤੇ ਇੱਥੇ ਲਾਤੀ ਸੀ ਤੇ ਥੋੜਾ ਓਦਾਂ ਘੱਟ ਲੱਤੀ ਆ ਬਾਅਦ ਚ ਗਰਮੀ ਗਰਮੀ ਜਾਂਦੀ ਪੈਂਦਾ ਵੀ ਓਦਾਂ ਹੀ ਗੜਗੜ ਗਈ ਫਿਰ ਇਹਨੂੰ ਕਦੀ ਛੇੜਿਆ ਨਹੀਂ ਹੁਣ ਇਹਨੂੰ ਵੀ ਡੇ ਪੁੱਟਣ ਇਹਨੂੰ ਪੁੱਟ ਕੇ ਆਹ ਥੱਲੇ ਤਰਪਾਲ ਜੀ ਲਾਈ ਹੁੰਦੀ ਆ ਤਰਪਾਲ ਇਹ ਪੁੱਟ ਕੇ ਤੇ ਥੱਲੇ ਆ ਪੈਪ ਹੁੰਦੇ ਆ ਇਹਦੇ ਰਾਈ ਇਹ ਖਾਦ ਪਾਉਂਦੇ ਤੇ ਇਹਦੇ ਰਾਈ ਪਾਣੀ ਲਾਉਂਦੇ ਇੰਨਾ ਪੈਪ ਰਾਈ ਇਹ ਵੀ ਪੁੱੜ ਦੇਣੀ ਤੇ ਬਾਅਦ ਇੱਥੇ ਰੋਟਾਵੇਟਰ ਫੇਰ ਕੇ ਤੇ ਇੱਥੇ ਹੋਰ ਕੋਈ ਆੜਮ ਲੱਗੂਗੀ ਠੀਕ ਆ ਉਹ ਵੀ ਰੜਿਆ ਪੁੱਟਣ ਤੇ ਕੰਮਕਾਰ ਇਥੇ ਇਦਾਂ ਦੇ ਹੀ ਆ ਆ ਜਿਹੜਾ ਤਰਪਾਈਲ ਜੀ ਪਾ ਦਿੰਦੇ ਵੀ ਘਾਹ ਨਾ ਹੋ ਗੇ ਜੇ ਜਿੰਨੀ ਥਾਂ ਤੇ ਚੀਜ਼ ਲੱਗੀ ਆ ਉੱਤੇ ਘਾਹ ਨਾ ਹੋ ਗਿਆ ਵੇ ਸਾਈਡਾਂ ਸਾਈਡਾਂ ਤੇ ਘਾਹ ਹੀ ਆ ਉਹਦੇ ਬਾਅਦ ਚਲੋ ਅਸੀਂ ਇਥੋਂ ਤੋੜਨ ਵੜ ਗਏ ਤੇ ਆ ਲਾਉਣ ਵੜ ਗਏ ਤਾਂ ਗੱਗ ਗਿਆ ਜੇ ਟੁੱਟਦੀ ਰਹਿੰਦੀ ਤੇ ਫੇਰ ਤੇ ਚੱਲ ਨਹੀਂ ਹੋਣ ਦਿੰਦੇ ਘਾਹ ਠੀਕ ਆ ਹੋਰ ਭਾਜੀ ਤੁਹਾਨੂੰ ਸਮਾ ਹੋ ਗਿਆ ਏ ਟਰੀ ਚ ਕਿਦਾਂ ਬਹੁਤ ਵਧੀਆ ਭਾਜੀ ਹਾਂ ਦਾ ਕੰਮ ਤੋਂ ਨਿਕਲ ਲੱਟਿਆ ਆ ਠੀਕ ਆ। ਆ ਬਾਕੀ ਹੁਣ ਆਹੀਂ ਜਿੱਥੇ ਕੰਮ ਕਰਦੇ ਆ ਉੱਤੇ ਸਾਰੀਆਂ ਜਿੱਦਾਂ ਸੇਰੇ ਆ ਪੈੜੀਆਂ ਜਿਹੜੀਆਂ ਸਾਰੀਆਂ ਖਾਲੀ ਹੋ ਗਈਆਂ ਹੁਣ ਕੰਮ-ਕੰਮ ਹੋ ਗਿਆ। ਕੰਮ-ਕੰਮ ਹੋ ਗਿਆ। ਕੰਮ ਹੀ ਕੰਮ ਹੋ ਗਿਆ ਹਣ। ਠੀਕ ਆ। ਵੀ ਯਾਨੀ ਦੀ ਕੰਮ ਹੀ ਸਾਡਾ ਹੁਣ ਕੰਮ ਹੋ ਗਿਆ ਵਾ। ਤੇ ਚਲੋ ਫਿਰ ਵੀ ਜਿੰਨਾ ਟਾਈਮ ਲੱਗੀ ਜਾਂਦਾ ਵਧੀਆ ਜਿੰਨੇ ਘੰਟੇ ਲੱਗੀ ਜਾਂਦੇ ਲਾ ਕੇ ਕਰਨ ਨੂੰ। ਠੀਕ ਆ। ਜਿੰਨਾ ਕੰਮ ਕਰਾਂਗੇ ਉਹਨੇ ਪੈਸੇ ਮਿਲਣੇ ਆ। हां जी वीर जी ਹਟ ਟਮਾਟਰਾਂ ਦੇ ਬੂਟੇ ਨਵੇਂ ਆ ਸੁੱਟਣਾ ਨੇ ਤੇ ਟਮਾਟਰ ਜਿਹੜੇ ਆ ਖਤਮ ਹੋ ਗਏ ਆ ਇਹ ਜਿਹੜੀ ਖੱਟੀ ਟਮਾਟਰ ਹੀ ਨਹੀਂ ਹੁੰਦੀ ਛੋਟੀ ਆ ਵੇਖੋ ਉਦਾਂ ਇਹ ਵੀ ਚੱਲ ਥੋੜੀ ਸ਼ਾਮ ਸੂਬ ਇਹਨਾਂ ਦੀ ਘਾਟ ਹੋਈ ਜਾਂ ਨਹੀਂ ਤਾਂ ਹੋਰ ਇਹਨਾਂ ਟਾਈਮ ਦੇ ਜਣਾ ਹੈ ਤੇ ਉਧਰ ਉਹ ਜਿਹੜੇ ਨਵੇਂ ਲੱਗੇ ਆ ਠੀਕ ਆ ਇਦਾਂ ਰੱਸੀ ਪਾਈ ਹੁੰਦੀ ਆ ਰੱਸੀ ਵੱਢੀ ਜਾਂਦੀ ਆ ਤੇ ਬੂਟੇ ਸੁੱਟੀ ਜਾਂਦੇ ਆ ਥੱਲੇ ਇਹਨਾਂ ਨੇ ਪਲਾਸਟਿਕ ਪਾਈ ਹੁੰਦੀ ਵੀ ਘਾਹ ਨੂੰ ਅੱਗੇ ਤੇ ਪਲਾਸਟਿਕ ਦੇ ਵਿੱਚ ਜਿਹੜੇ ਆ ਆਪ ਐ ਪਾਏ ਨੇ ਮਨੀ ਕਿਤੇ ਕਹਿੰਦੇ ਇਹਨਾਂ ਨੂੰ ਇਹਦੇ ਨਾਲ ਹੀ ਖਾਦ ਪਾਉਂਦੇ ਆ ਤੇ ਇਹਦੇ ਨਾਲ ਹੀ ਪਾਣੀ ਲਾਉਂਦੇ ਆ ਜੀ ਤੇ ਬਾਕੀ ਜਣੀ ਮੇਨ ਗੱਲ ਇਹ ਆ ਵੀ ਪੇਪਰ ਜਿਹੜੇ ਆ 9 ਮਹੀਨੇ ਵਾਲੇ ਤੇ ਸਾਲ ਵਾਲੇ ਹੁਣ ਘਟ ਨਿਕਲਦੇ ਆ ਤੇ ਘਟ ਨਿਕਲਦਾ ਯਾਨੀ ਕਿ ਨਿਕਲਨ ਦਾ ਤੇ ਬੰਦ ਹੀ ਹੋਏ ਆ ਤੇ ਉਹਦਾ ਕਾਰਨ ਇਹ ਆ ਉਹਦਾ ਕਾਰਨ ਇਹ ਆ ਵੀ ਇੱਥੇ ਨਾ ਬੰਗਲਾਦੇਸ਼ੀ ਜਿਹੜੇ ਸੀ ਉਹ ਮਤਲਬ ਘੱਟ ਪੈਸੇ ਦੇ ਕੰਮ ਕਰਦੇ ਫੜੇ ਗਏ ਆ ਤੇ ਇਹ ਬਿਨਾਂ ਵਿਪਰਾਂ ਤੋਂ ਅਸੀਂ ਤੇ ਘੱਟ ਪੈਸੇ ਦੇ ਕੰਮ ਕਰਦੇ ਸੀ ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਪੁੱਛਤਾਛ ਕੀਤੀ ਵੀ ਕਿਉਂ ਤੁਸੀਂ ਘੱਟ ਪੈਸੇ ਦੇ ਕੰਮ ਕਰਦੇ ਜੋ ਜਾਂ ਕਿ ਦਾਏ ਜੋ ਫਿਰ ਉਹਨਾਂ ਦੱਸਿਆ ਵੀ ਇਦਾਂ ਕਰਕੇ ਸਾਨੂੰ ਏਜੰਟਾਂ ਨੇ ਜਿਹੜਾ ਵਾ ਇੰਨੇ 15 15 20 20 ਲੱਖ ਰੁਪਈਆ ਲੈ ਕੇ ਸੱਦਿਆ ਵਾ ਤੇ ਉਤੋਂ ਫਿਰ ਜਿਹੜਾ ਸਰਕਾਰ ਨੇ ਇਹ ਹਿਸਾਬ ਲਾਇਆ ਵੀ ਜਿਹੜਾ ਇਟਲੀ ਦਾ ਵੀਜ਼ਾ ਹੁੰਦਾ 9 ਮਹੀਨਾ ਵਾਲਾ ਉਹ ਹੁੰਦਾ ਤੇ ਫ੍ਰੀ ਆ ਤੇ ਉਤੋਂ ਫਿਰ ਸਰਕਾਰ ਨੇ ਲਾਇਆ ਵੀ ਇਹ ਬਿਜ਼ਨਸ ਦਾ ਤਰੀਕਾ ਬਣ ਗਿਆ ਵਾ ਬਿਜ਼ਨਸ ਦਾ ਢੰਗ ਬਣ ਗਿਆ ਵਾ ਲੋਕ ਸਾਡੇ ਮਲਬੀਜੇ ਤੋਂ ਪੈਸੇ ਦੇ ਆ ਬਣਾਉਣਾ ਜੈਂਟ ਜਿਹੜੇ ਆ ਥੱਗ ਤੇ ਉਹਦਾ ਕਰਕੇ ਫਿਰ ਪੇਪਰਾਂ ਤੇ ਬਹੁਤ ਸਖਤਾਈ ਹੋ ਗਈ ਆ ਤਾਂ ਘਟ ਨਿਕਲਦੇ ਆ ਬਾਕੀ ਜਿਹੜੇ 에어ਪੋਰਟ ਤੋਂ ਵੀ ਆ ਉਹਨਾਂ ਬਹੁਤ 에어 ਕੀ ਮੁੰਡੇ ਰਿਪੋਰਟ ਹੋਏ ਆ ਉਹ ਤਾਂ ਆਏ ਆ ਵੀ ਕਈਆਂ ਮਾਲਕਾਂ ਨੂੰ ਪਤਾ ਨਹੀਂ ਆ ਵੀ ਸਾਡੇ ਪੇਪਰਾਂ ਦੇ ਕੋਈ ਬੰਦਾ ਆਉਣ ਲੱਗਾ ਵਾ ਤੇ ਇੱਥੇ ਜਦੋਂ ਬੰਦਾ ਪਹੁੰਚਦਾ ਵਾ 에어ਪੋਰਟ ਦੇ ਤੇ ਜਿਹੜੇ ਇਮੀਗ੍ਰੇਸ਼ਨ ਵਾਲੇ ਆ ਉਹ ਮੇਲ ਕਰਦੇ 에어ਪੋਰਟ ਵਾਲੇ ਮਾਲਕ ਨੂੰ ਮਾਲਕ ਨੇ 24 ਘੰਟਿਆਂ ਦੇ ਵਿੱਚ ਉਹ ਈਮੇਲ ਦਾ ਜਵਾਬ ਦੇਣਾ ਹੁੰਦਾ ਜੇ ਮਾਲਕ ਜਵਾਬ ਦੇ ਦਿੰਦਾ ਵਾ ਇਹ ਬੰਦਾ ਮੇਰੇ ਰਾਹੀਂ ਆਉਣ ਡਿਆ ਹਾਂ ਸਹੀ ਆ ਤੇ ਫੇਰ ਉਹਨੂੰ ਐਂਟਰੀ ਦੇ ਦੇ ਦਿੰਦੇ ਆ ਨਹੀਂ ਤੇ ਰਿਪੋਰਟ ਕਰ ਦਿੰਦੇ ਆ ਤੇ ਆਹ ਸਿਸਟਮ ਆ ਇੱਥੇ ਬਹੁਤ ਮੁੰਡਿਆਂ ਨੂੰ 6-6 ਘੰਟੇ 7-7 ਘੰਟੇ ਬਾਹਰ ਕੇ ਰਿਪੋਰਟ ਤੇ ਤੇ ਵਾਪਸ ਰਿਪੋਰਟ ਕਰੀ ਜਾਂਦੇ ਆ ਕਿਉਂਕਿ ਮਾਲਕ ਕਹਿਣ ਡਿਆ ਵੀ ਸਾਨੂੰ ਪਤਾ ਨਹੀਂ ਸਾਡੇ ਪੇਪਰਾਂ ਦੇ ਇਹ ਬੰਦਾ ਆਉਣ ਲੱਗਾ ਕਿਉਂਕਿ ਇੱਥੇ ਜਿਹੜੇ ਵਕੀਰ ਆ ਵਕੀਲਾ ਪੇਪਰ ਭਰਨੇ ਹੁੰਦੇ ਆ ਤੇ ਵਕੀਲ ਮਾਲਕ ਦੇ ਪੇਪਰ ਤੇ ਵਕੀਲਾ ਕੋਲ ਹੁੰਦੇ ਹੀ ਆ ਤੇ ਵਕੀਰ ਉਹਦਾ ਪੇਪਰ ਲਾ ਕੇ ਤੇ ਇਹ ਬੰਦਿਆਂ ਦੇ ਪੇਪਰ ਭਰੀ ਜਾਂਦੇ ਆ ਤੇ ਇਹ ਵੀ ਕੰਮ ਬਹੁਤ ਚਲੰਡਿਆਂ ਹਨ ਤੇ ਇਹ ਕਰਕੇ ਸਖਤਾਈ ਬਹੁਤ ਜ਼ਿਆਦਾ ਗਈ ਆ ਇਮੀਗ੍ਰੇਸ਼ਨ ਦੇ ਮਾਮਲੇ ਆ ਤੇ ਕਾਮਕਾਰ ਜਿਹੜੇ ਆ ਇਦਾਂ ਦੇ ਇੱਥੇ ਆ ਬੂਟਾ ਜਿੱਦਾਂ ਵੱਜਾ ਹਨਾ ਤੇ ਇਦਾਂ ਰੱਸੀ ਖੋਲ ਕੇ ਤੇ ਬੂਟਾ ਖਿੱਚ ਕੇ ਛੁੱਟੀ ਜਾਈਦਾ ਤੇ ਉਹ ਪਰਾਂ ਜਿਹੜੇ ਆ ਨਵੇਂ ਟਮਾਟਰ ਲੱਗੇ ਆ ਹਜੇ ਉਹ ਬਣੇ ਨਹੀਂ ਆ ਤੇ ਆਹ ਜਿਹੜੇ ਸੀ ਇਹ ਥੋੜੇ ਖਰਾਬ ਜਿਹੇ ਹੋ ਗਏ ਸੀ ਦਾਗੀ ਦੂਗੀ ਜਿਹੇ ਹੋ ਗਏ ਤੇ ਉਸ ਤੋਂ ਬਾਅਦ ਨਾ ਇਹਨਾਂ ਨੂੰ ਮਤਲ ਕੋਈ ਟੀਟੀਆਂ ਕੁਝ ਵੀ ਨਹੀਂ ਲਾਇਆ ਇਹਨਾਂ ਦਾ ਤੇ ਹੁਣ ਇਦਾਂ ਜਿੰਨੇ ਕੋ ਟੁੱਟੇ ਉਹਨੇ ਕੋ ਤੋੜ ਕੇ ਤੇ ਬਾਕੀ ਜਿਹੜੇ ਆ ਸੁੱਟਦੇ ਲੱਗੇ ਆ ਹੁਣ ਇੱਥੇ ਕੋਈ ਨਵੀਂ ਫਸਲ ਲੱਗੂਗੀ